ਸਤਿਕਾਰਯੋਗ ਪੰਜਾਬਸੀ ਬਿਰੋ ਪੈਣਾ ਜਿਆਪੀ ਜਿਆਪਾ ਵਾਇਕੁਰ ਦੀ ਕਲਸਾ ਵਾਇਕੁਰ ਦੀ ਪਤੇ ਆ ਤੁਸੀਂ ਦੇਖਿਆ ਕਿ ਭਾਰਤ ਦੇ ਚੀਫ ਜਸਟਿਸ ਤੇ ਇਸ ਬਵਸਤਾ ਜੋ ਮਨਵਧਿਕ ਬਵਸਤਾ ਹੈ ਉਹਦੇ ਵੱਲੋਂ ਅਹ ਜੁੱਤੀ ਹੁਸ਼ਾਇਗੀ ਬੌਧਿਕ ਸਮਾਜ ਪਾਰਟੀ ਦੀ ਕੌਮਿਕ ਪ੍ਰਧਾਨ ਪੰਨ ਕੁਮਾਰੀ ਮਾਇਆ ਬਤਿਜੀ ਨੇ ਇਸ ਸਾਰੇ ਘਟਨਾਕਰਮ ਦੀ ਮਿੰਦਾ ਕੀਤੀ ਹੈ। ਔਰ ਦੇਸ਼ੀਆਂ ਸਾਰੀਆਂ ਧਿਰਾਂ ਨੂੰ ਇਹਦਾ ਨੋਟਿਸ ਲੈਣ ਲਈ ਕਿਹਾ। ਐਸੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਕਿਉਂਕਿ ਜਿਹੜੀ ਸੁਪਰੀਮ ਕੋਰਟ ਹੈ ਉਹਨੇ ਦੇਸ਼ ਦੇ ਸੰਵਿਧਾਨ ਦੀ ਰਾਖੀ ਕਰਨੀ ਹੈ। ਔਰ ਦੇਸ਼ ਦੇ ਸੰਵਿਧਾਨ ਨੂੰ ਸਹੀ ਪਰਿਭਾਸ਼ਿਤ ਕਰਨਾ ਇਹ ਐ ਸੁਪਰੀਮ ਕੋਰਟ ਦੀ ਜ਼ਿੰਮੇਵਾਰੀ ਹੈ ਚੀਫ ਜਸਟਿਸ ਆਫ ਇੰਡੀਆ ਦੀ ਜ਼ਿੰਮੇਵਾਰੀ ਉਹਨਾਂ ਨਾਲ ਐਸਾ ਬਗਹਾੜ ਇਹ ਵਿਵਸਥਾ ਦੀ ਐਕਸਟ੍ਰੀਮ क्रੂਲਟੀ ਜਿਹੜੀ ਹੈ ਇਹ ਉਹਨੂੰ ਪ੍ਰਗਟ ਕਰਦਾ ਤੋਂ ਬਹੁਜੂਤ ਸਮਾਜ ਪਾਰਟੀ ਪੰਜਾਬ ਵੀ ਆਪਣੇ ਰਾਸ਼ਟਰੀ ਪ੍ਰਧਾਨ ਪੈਂਕ ਤੁਮਾਰੀ ਮਾਇਵਤੀ ਜਿਹਦੇ ਮੁਤਾਬਕ ਇਸ ਘਟਨਾ ਕਰਨ ਦੀ ਨਿੰਦਾ ਕਰਦਾ ਹੈ ਇਸ ਤੋਂ ਅੱਗੇ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਸਾਨੂੰ ਇਹ ਸੋਚਣਾ ਪਊਗਾ ਕਿਉਂਕਿ ਭਾਰਤ ਦੇ ਅੰਦਰ ਦੋ ਤਰ੍ਹਾਂ ਦੇ ਲੋਕ ਆ ਇੱਕ ਮਨੁਵਰਤੀ ਵਿਵਸਥਾ ਦੇ ਬੈਨੀਫਿਸ਼ੀਰੀ ਜਿਨ੍ਹਾਂ ਨੂੰ ਲਾਭ ਹੋਇਆ ਦੂਸਰੇ ਜਿਹੜੇ ਵਿਕਟਮ ਜਿਹੜੇ ਹਜ਼ਾਰਾਂ ਸਾਲਾਂ ਤੋਂ ਇਹ ਤੋਂ ਪੀੜਤ ਹਨ ਅਗਰ ਅਸੀਂ ਥੋੜਾ ਜਿਹਾ ਇਤਿਹਾਸ ਤੇ ਨਜ਼ਰ ਮਾਰੀਏ ਸਾਨੂੰ ਇਹ ਇਤਿਹਾਸ ਦੇ ਪੰਨਿਆਂ ਤੇ ਦਰਦ ਪਰਨ ਮਿਲ ਜਾਂਦਾ ਕਿ ਡਾਕਟਰ ਅੰਬੇਡਕਰ ਸਾਹਿਬ ਜਿਨ੍ਹਾਂ ਨੇ ਇਸ ਦੇਸ਼ ਦਾ ਸੰਵਿਧਾਨ ਬਣਾਇਆ ਇਸ ਵਿਵਸਥਾ ਨੇ ਉਸ ਮਹਾਨ ਮਸੀਹਰ ਨੂੰ ਵੀ ਕਦੀ ਬਣਦੀ ਇੱਜ਼ਤ ਨਹੀਂ ਦਿੱਤੀ ਜਦੋਂ ਉਹਨਾਂ ਨੇ ਪਾਣੀ ਪੀਣ ਲਈ ਅੰਦੋਲਨ ਕੀਤਾ ਮਨੁਪਤੀ ਵਿਵਸਥਾ 'ਚ ਉਸ ਵਕਤ ਵੀ ਉਹਨਾਂ ਨਾਲ ਉਹਨਾਂ ਤੇ ਪਥਰਾਉਂਦੇ। ਮਨੁਪਤੀ ਵਿਵਸਥਾ ਕਰਾਏ ਦੇ ਘਰਾਂ 'ਚ ਵੀ ਉਹਨਾਂ ਦਾ ਸਮਾਨ ਚੁੱਕ ਕੇ ਬਾਹਰ ਸੁੱਟਦੇ ਸੀ। ਜੇ ਸਿਧਾਂਤ ਨਿਰਮਾਤਾ ਦੇ ਲਈ ਇਹਨਾਂ ਦੇ ਅੰਦਰ ਇੰਨੀ ਨਫ਼ਰਤ ਹੋ ਤੋ ਉਸੇ ਸਿਧਾਂਤ ਨੂੰ ਪਰਵਰਛਿਤ ਕਰਨ ਵਾਲੇ ਉਸ ਸਿਧਾਂਤ ਦੀ ਰੱਖਿਆ ਕਰਨ ਵਾਲੇ ਚੀਫ ਜਸਟਿਸ ਆਫ ਇੰਡੀਆ ਦੇ ਲਈ ਅੱਜ ਵੀ ਇਹਨਾਂ ਦਾ ਨਜ਼ਰੀਆ ਉਹੋ ਹੀ ਮੈਂ ਬਹੁਜਨ ਸਮਾਜ ਨੂੰ ਔਰ ਜਿਹੜੇ ਵਿਵਸਥਾ ਦੇ ਪੀੜਤ ਹੈ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਤੁਸੀਂ ਇਹ ਵਿਚਾਰ ਕਰੋ ਕਿ ਆਪਾਂ ਕਦ ਤੱਕ ਇਹ અપਮਾਨ ਸਹਿੰਦੇ ਰਹਿਾਂ ਬਹੁਜਨ ਸਮਾਜ ਪਾਰਟੀ ਸ਼ਬ ਕਾਂਚੀ ਰਾਮ ਉਹ ਸਾਨੂੰ ਇਹੋ ਸਮਝਾਉਂਦੇ ਕਿ ਬਹੁਜਨ ਸਮਾਜ ਪਾਰਟੀ ਦੀ ਜ਼ਰੂਰਤ ਕਿਉਂ ਹੈ ਕਿਉਂਕਿ ਜਦ ਤੱਕ ਅਸੀਂ ਰਾਜਨੀਤਿਕ ਤੌਰ ਤੇ ਸੰਗਠਿਤ ਨਹੀਂ ਹੁੰਦੇ ਔਰ ਰਾਸ ਸੱਤਾ ਨੂੰ ਹਾਸਲ ਨਹੀਂ ਕਰਦੇ ਉਦੋਂ ਤੱਕ ਅਸੀਂ ਸਨਮਾਨ ਦੀ ਜ਼ਿੰਦਗੀ ਨਹੀਂ ਜੀ ਸਕਦੇ ਗੁਰੂ ਰਵਿਦਾਸ ਵੀ ਕਹਿ ਕੇ ਗਏ ਪ੍ਰਾਧਨਤਾ ਪਾਪ ਹੈ ਜਾਣ ਲੇ ਓਰੇ ਮੇ ਗੁਲਾਮੀ ਪਾਪ ਹੈ ਮੇਰੇ ਮਿੱਤਰੋ ਜਾਣ ਲਹੋ ਰਵਿਦਾਸ ਦਾਸ ਪ੍ਰਾਧਨ ਦੇ ਕੋ ਨਾ ਕਰੇ ਪ੍ਰੀਤ ਗੁਲਾਮਾਂ ਨੂੰ ਕੋਈ ਪਿਆਰ ਨਹੀਂ ਕਰਦਾ ਗੁਰੂ ਗੋਬਿੰਦ ਸਿੰਘ ਨੇ ਵੀ ਕਿਹਾ ਕਿ ਰਾਜ ਬਿਨਾ ਨਹੀਂ ਧਰਮ ਚੱਲੇ ਧਰਮ ਬਿਨਾ ਸਭ ਧਲੇ ਮਰੋ ਕਿ ਰਾਜ ਤੋਂ ਬਿਨਾ ਧਰਮ ਨਹੀਂ ਚੱਲਦਾ ਡਾਕਟਰ ਅੰਬੈਡਕਰ ਸਾਹਿਬ ਨੇ ਵੀ ਕਿਹਾ ਕਿ ਰਾਜਨੀਤਿਕ ਸ਼ਕਤੀ ਹੀ ਇੱਕ ਐਸੀ ਚਾਬੀ ਆ ਜਿਹਦੇ ਨਾਲ ਹਰ ਸਮੱਸਿਆ ਦਾ ਤਾਲਾ ਖੁੱਲ ਸਕਦਾ ਔਰ ਸਾਬਕਾ ਅੰਸ਼ੀ ਰਾਮ ਵੀ ਸਾਨੂੰ ਕਹਿੰਦੇ ਗਏ ਕਿ ਸ਼ਾਸਕ ਬਣੋ ਸ਼ਾਸਕ ਦਿਮਾਗ ਬਣੋ ਔਰ ਅਕਾਲ ਪੰਖੂ ਮਹਾਰਾਜ ਜੀ ਵੀ ਸਾਨੂੰ ਇਹੋ ਹੀ ਸੱਦਾ ਦਿੰਦੇ ਆ ਮੈਂ ਪੁਰਾਣਾ ਇਤਿਹਾਸ ਦੇ ਵਿੱਚ ਜਾਣਾ ਚਾਹੁੰਗਾ ਕਿ ਪੰਡਿਤ ਨਹਿਰੂ ਜੀ ਨੇ ਕਾਂਗਰਸ ਪਾਰਟੀ ਦਾ ਕਰੈਕਟਰ ਦੇਖੋ ਭਾਜਪਾ ਦਾ ਕਰੈਕਟਰ ਦੇਖੋ ਪੰਡਿਤ ਨਹਿਰੂ ਜੀ ਨੇ 27 ਜੂਨ 1962 ਨੂੰ ਦੇਸ਼ ਦੇ ਮੁੱਖ ਮੰਤਰੀਆਂ ਨੂੰ ਪੱਤਰ ਲਿਖ ਕੇ ਰਿਜ਼ਰਵੇਸ਼ਨ ਦਾ ਵਿਰੋਧ ਕੀਤਾ ਕਾਂਗਰਸ ਪਾਰਟੀ ਦੇ ਇਸ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਔਰ ਕਾਂਗਰਸ ਦੇ ਆਗੂ ਨੇ ਦੇਸ਼ ਦੇ ਮੁੱਖ ਮੰਤਰੀ ਨੂੰ ਪੱਤਰ ਲਿਖ ਕੇ ਕਿਹਾ ਕਿ ਰਿਜ਼ਰਵੇਸ਼ਨ ਦੇ ਰਾਹੀਂ ਇਨੈਫੀਸ਼ੀਐਂਟ ਲੋਕ ਦੇਸ਼ ਦੇ ਪ੍ਰਸ਼ਾਸਨਿਕ ਢਾਂਚੇ 'ਚ ਆ ਰਹੇ ਆ ਔਰ ਉਹਨਾਂ ਦੇ ਆਉਣ ਨਾਲ ਦੇਸ਼ ਦੀ ਕਾਰਜ ਕੁਸ਼ਲਤਾ ਤੇ ਬੁਰਾ ਪ੍ਰਭਾਵ ਪੈ ਰਿਹਾ ਔਰ ਉਦੋਂ ਮੈਨੂੰ ਹੋਰ ਤਖੰਦੀ ਪੁੱੰਦੀ ਹੈ ਜਦ ਪ੍ਰਮੋਸ਼ਨ 'ਚ ਵੀ ਰਿਜ਼ਰਵੇਸ਼ਨ ਹੁੰਦੀ ਕਾਂਗਰਸ ਪਾਰਟੀ ਇੱਥੇ ਕੀ ਜਵਾਬ ਦੇਊਗੀ ਔਰ ਭਾਰਤੀ ਜਨਤਾ ਪਾਰਟੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਜਿਨ੍ਹਾਂ ਨੇ ਦੇਸ਼ ਦੀ ਪਾਰਲੀਮੈਂਟ 'ਚ ਭਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਲਈ અપਮਾਨਜਨਕ ਕੰਮ ਕੀਤੇ ਤੇ ਉਹ ਅੱਜ ਤੱਕ ਉਹਦੇ ਲਈ ਮਾਫੀ ਨਹੀਂ ਮੰਗੀ। ਗੁਰੂ ਰਵਿਦਾਸ ਜੀ ਦਾ ਮੰਦਿਰ ਗੁਰਕਰ ਭਾਜਪੀ ਅਤੇ ਆਪ ਦੀ ਸਰਕਾਰ ਨੇ ਤੁਗਲਕਾ ਬਾਦ ਦੇ ਵਿੱਚ ਤੋੜ ਦਿੱਤਾ। ਔਰ ਉਹ ਮੰਦਿਰ ਦੀ ਜਗਾ ਹਤਿਆਲੀ ਥੋੜੀ ਜਿਹੀ ਜਗ੍ਹਾ ਦੇ ਕੇ ਹੁਣ ਉਹਦੇ ਉੱਤੇ ਮਨੁਬਧੀਆਂ ਦੇ ਇੱਕ ਕਮੇਟੀ ਬਣਾ ਦਿੱਤੀ। तांत्रिक गुरु रविदास गुरु ਘਰ ਤੋਂ ਗੁਰੂ ਦੀ ਬਾਣੀ ਦਾ ਸੁਨੇਹਾ ਨਾ ਜਾਵੇ ਛੋਟ ਬੜੇ ਸਭ ਸੰਬਸੇ ਦਾ ਸੁਨੇਹਾ ਨਾ ਜਾਵੇ ਔਰ ਫਿਰ ਭਗਵੰਤ ਮਾਨ ਨੇ ਪੱਤਰ ਲਿਖਿਆ ਪੰਜਾਬ ਦੇ ਮੁੱਖ ਮੰਤਰੀ ਜੀ ਨੇ ਜਦੋਂ ਲਾਫਸਟੰਡ ਦੀ ਭਰਤੀ ਸੀ ਕਿ ਇਹ ਐਫੀਸ਼ੀਐਂਟ ਨਹੀਂ ਹੈ ਕਿ ਇਨਐਫੀਸ਼ੀਐਂਟ ਹੈ ਨਲਾਇਕ ਹੈ ਪੰਡਿਤ ਨਰੂ 1961 ਕੰਦਰ ਸਿੰਘ ਨਲਾਇਕ ਹੈ ਤੇ ਭਗਵੰਤ ਮਾਨ ਜੀ ਹੁਣ ਕਹਿ ਰਹੇ ਇਹ ਇਹ ਕਾਬਲ ਨਹੀਂ ਹੈ। ਔਰ ਫਿਰ ਅਸੈਂਬਲੀ ਦੇ ਵਿੱਚ ਕਾਂਗਰਸ ਦੇ ਇੱਕ ਰਜਰਸ ਸੀਟ ਤੋਂ ਜਿੱਤੇ ਹੋਏ ਐਮਐਲਏ ਨੂੰ ਮੁੱਖ ਮੰਤਰੀ ਇਹ ਕਹਿੰਦਾ ਕਿ ਬੈਠਾ ਤੈਨੂੰ ਜੁੱਤੀ ਸੰਗਾਈ ਪਾਉਗਵੀ ਨਹੀਂ ਤਾਂ। ਕੀ ਆਇ ਪਾਛਾ ਹੈ? ਇਹਨਾਂ ਵਿੱਚ ਸਗਲਾਈ ਪਾਸ਼ਾ ਮੰਦੇ। ਕੀ ਇਹ ਪਾਰਲੀਮੈਂਟਰੀ ਪਾਛਾ ਹੈ? ਔਰ ਫਿਰ ਆਮ ਪਾਰਟੀ ਦੇ ਲੁਧਿਆਣਾ ਜ਼ਿਲ੍ਹੇ ਤੋਂ ਇੱਕ ਰਿਜ਼ਰਵ ਸੀਟ ਤੋਂ ਜਿੱਤੇ ਐਮਐਲਏ ਨੂੰ ਕਾਂਗਰਸ ਪਾਰਟੀ ਦਾ ਜਲੰਧਰ ਜ਼ਿਲ੍ਹੇ ਤੋਂ ਜਿੱਤਿਆ ਹੋਇਆ ਕਿ ਜਨਲੂਕ ਸੀਟ ਤੋਂ ਐਮਐਲਏ ਜਿਹੜਾ ਹ ਉਹ ਗਾਲ੍ਹਾਂ ਕੱਢ ਰਿਹਾ ਕਾਂਗਰਸ ਪਾਰਟੀ ਉਹਦੇ ਤੇ ਕੋਈ ਐਕਸ਼ਨ ਨਹੀਂ ਕਰਦੀ ਜਿੱਦਾਂ ਆਮ ਪਾਰਟੀ ਨੇ ਇੱਕ ਕਾਂਗਰਸ ਦੇ ਛੇੜੋਟ ਕਾਸਟ ਐਮਐਲਏ ਨੂੰ ਜਿੱਤੀ ਸਹਾਰ ਤੇ ਆਪਣੇ ਮੁੱਖ ਮੰਤਰੀ ਤੇ ਕੋਈ ਕਾਰਵਾਈ ਨਹੀਂ ਕੀਤੀ ਇਸੀ ਤਰ੍ਹਾਂ ਕਾਂਗਰਸ ਪਾਰਟੀ ਨੇ ਆਪ ਦੇ ਇੱਕ ਛੋੜਕਾਸਟ ਐਮਐਲਏ ਨੂੰ ਗਾਲ੍ਹਾਂ ਕੱਢਣ ਵਾਲੇ ਆਪਣੇ ਵਿਧਾਇਕ ਤੇ ਕੋਈ ਕਾਰਵਾਈ ਨਹੀਂ ਕੀਤੀ ਇਤੋਂ ਤੱਕ ਕਿ ਜਦੋਂ ਇੱਕ ਛੋੜਕਾਸਟ ਨੂੰ ਮੁੱਖ ਮੰਤਰੀ ਦਾ ਕੈਂਡੀਡੇਟ ਪ੍ਰੋਜੈਕਟ ਕੀਤਾ ਗਿਆ ਜਦ ਉਹਦੀ ਪਾਰਟੀ ਹਾਰ ਗਈ ਤੇ ਪੁੱਛਿਆ ਗਿਆ ਉਸ ਪਾਰਟੀ ਦੇ ਆਗੂ ਜਾਖੜ ਜੀ ਨੂੰ ਕਿ ਕਿਉਂ ਹਾਰੇ ਤੇ ਉਹਨਾਂ ਦਾ ਬਿਆਨ ਸੀ ਕਿ ਪੈਰ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਔਰ ਤੁਸੀਂ ਦੇਖਿਆ ਕਿ ਜਿਸ ਦਿਨ ਡਿਕਲੇਅਰ ਕਰਨਾ ਸੀ ਲੁਧਿਆਣੇ ਦੇ ਵਿੱਚ ਕਿ ਮੁੱਖ ਮੰਤਰੀ ਕਾਂਗਰਸ ਦਾ ਅਗਲਾ ਕੌਣ ਹੋਊਗਾ ਉਸ ਦਿਨ ਸਿੱਧੂ ਜੀ ਨੇ ਰਾਹੁਲ ਗਾਂਧੀ ਜੀ ਦੀ ਹਾਜ਼ਰੀ ਵਿੱਚ ਕਿਹਾ ਸੀ ਕਿ ਜਿਹਨੂੰ ਮਰਜ਼ੀ ਬਣਾ ਦਿਓ ਪਰ ਆਰ ਵੀ ਘੋੜੇ ਔਰ ਗਧਿਆਂ ਦੇ ਵਿੱਚ ਫਰਕ ਜ਼ਰੂਰ ਦੇਖ ਲਓ ਐਸੇ ਹੀ ਤਰ੍ਹਾਂ ਦੀ ਇੱਕ ਵੀਡੀਓ ਬਾਜਵਾ ਜਿਹੜਾ اپੋਜੀਸ਼ਨ ਦੇ ਲੀਡਰ ਹੈ ਉਨਾਂ ਨੇ ਜਦੋਂ ਪੁੱਛਿਆ ਵੀ ਕਾਂਗਰਸ ਕਿਉਂ ਹਾਰੇ ਉਹ ਵੀ ਕਹਿੰਦੇ ਕਿ ਅਰਬੀ ਘੋੜੇ ਦੀ ਮਦਦ ਉਤਾਰੇ ਇਸ ਕਰਕੇ ਨਹੀਂ ਆਈ ਤੂੰ ਇੱਕ ਕਾਂਗਰਸ ਪਾਰਟੀ ਭਾਰਤੀ ਜਨਤਾ ਪਾਰਟੀ ਆਰਐਸਐਸ ਜਿਹੜੇ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਣਾ ਚਾਹੁੰਦੇ ਇਸ ਦੇਸ਼ ਨੂੰ ਡਾਕਟਰ ਅੰਬੇਦਕਰ ਜੀ ਦੇ ਸੰਵਿਧਾਨ ਮੁਤਾਬਕ ਨਹੀਂ ਚਲਾਣਾ ਚਾਹੁੰਦੇ ਡਾਕਟਰ ਅੰਬੇਦਕਰ ਜੀ ਦਾ ਸੰਵਿਧਾਨ ਨਫਰਤ ਨੂੰ ਕੋਈ ਥਾਂ ਨਹੀਂ ਭਾਈਚਾਰੇ ਨੂੰ ਪ੍ਰਮੋਟ ਕਰਦਾ ਹੈ ਆਜ਼ਾਦੀ ਨੂੰ ਪ੍ਰਮੋਟ ਕਰਦਾ ਹੈ ਗਿਆਨ ਨੂੰ ਪ੍ਰਮੋਟ ਕਰਦਾ ਹੈ ਅੰਬੇਦਕਰ ਜਿਹਦੇ ਸੰਵਿਧਾਨ ਦੇ ਬਿਰਭੂ ਇਹ ਸਾਰੀ ਰਾਜਨੀਤਿਕ 당 ਅੱਜ ਤੱਕ ਸਤਾ ਸੰਭਾਲਦੇ ਰਹੇ ਪਿੰਡ ਤਲੇਪੇ ਚ ਗੁਰੂ ਰਵਿਦਾਸ ਗੁਰੂ ਘਰ ਤੇ ਹਮਲੇ ਹੋਏ ਤੁਸੀਂ ਦੇਖਿਆ ਡਾਕਟਰ ਅੰਬੇਦਕਰ ਜਿਹਦੇ ਸਟੈਚੂਏਟ ਤੇ ਹਮਲੇ ਹੋਏ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦੇਸ਼ ਦੇ ਅੰਦਰ ਇਹ ਮਨੁਵਰਤੀ ਵਿਵਸਥਾ ਜਿਹਦੇ ਅੰਦਰ ਨਫ਼ਰਤ ਭਰੀ ਪਈ ਆ ਬਹੁਜਰ ਸਮਾਜ ਦੇ ਪ੍ਰਤੀ ਐਸਸੀ ਐਸਟੀ ਓਬੀਸੀ ਮਨੋਰਟੀ ਸਿੱਖ ਮੁਸਲਮ ਇਸਾਈ ਬੋਧੀ ਜੈਨੇ ਜੋ ਆਪਾਂ ਇਸ ਦੇਸ਼ ਦੇ ਵਿੱਚ ਦੇਖ ਰਹੇ ਜੋ ਅੱਜ ਨਫ਼ਰਤ ਇਹਨਾਂ ਦੇ ਮਨਾਂ 'ਚ ਭਰੀ ਪਈ ਆ ਉਹ ਨਫ਼ਰਤ ਹੀ ਨਿਕਲ ਕੇ ਬਾਹਰ ਆਈ ਆ ਚਾਹੇ ਉਹ ਚੀਪ ਜਸਤ ਤੇ ਬਲਾ ਹੋਵੇ ਜਾਂ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਮੇਂ ਤੇ ਉਹਨਾਂ ਦੇ ਹਮਲੇ ਇਸ ਵਿਵਸਥਾ ਨੇ ਕੀਤੇ ਹੋਣ ਜਦ ਤੁਗਲਕਾ ਬਾਤ ਗੁਰੂ ਘਰ ਦੇ ਉੱਪਰ ਹਮਲਾ ਹੋਵੇ ਜਾਂ ਪਿੰਡ ਤਲੇਤੇ ਚ ਗੁਰੂ ਘਰ ਤੇ ਹਮਲਾ ਹੋਇਆ ਜਾਂ ਪੰਜਾਬ ਡਾਕਟਰ ਅੰਬੇਡਕਰ ਦੇ ਸਟੈਚੂਆਂ ਤੇ ਹਮਲਾ ਹੋਇਆ ਜਦ ਪੰਡਤ ਲਹਿਰੂ ਦਾ ਲੈ ਕੇ ਇਹ ਸਾਰਾ ਕੁਝ ਇਸ ਵਿਵਸਥਾ ਦੀ ਨਫਰਤ ਦੀ ਹੀ ਆਊਟਕਮ ਹੈ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਮਨੁਬਦੀ ਵਿਵਸਥਾ ਦੇ ਐਕਸਪਲੋਇਟਡ ਨੈਗਲੈਕਟਡ ਔਰ ਰਿਜੈਕਟਡ ਸਮਾਜਿਕ ਕਿ ਜਾਗੋ ਇਸ ਅਨਿਆਧ ਦੇ 그룹 ਉੱਠ ਕਰੇ ਹੋਵੋ ਜਥੇਬੰਦ ਹੋਵੋ ਬੌਜਨ ਸਮਾਜ ਪਾਰਟੀ ਨੂੰ ਆਪਣਾ ਰਾਜਨੀਤਿਕ ਦਲ ਮੰਨ ਕੇ ਦੰਤਾ ਨੂੰ ਪਛੜਿਆ ਨੂੰ ਅਲਪ ਸੰਘਕ ਨੂੰ ਇੱਕ ਆਪਣਾ ਸੰਗਠਨ ਦੇ ਤੌਰ ਤੇ ਮਜ਼ਬੂਤ ਜਥੇਬੰਦ ਧਰਤਾ ਭੈਣ ਕੁਮਾਰੀ ਮਾਇਆਪਤੀ ਜੀ ਦੀ ਲੀਡਰਸ਼ਿਪ ਦੇ ਵਿੱਚ मॉडर्न समाज पार्टी काConstitutional responsibility जड़ी है कि सारे वर्ग मिलकर रहे सारे वर्ग नफरत मुक्त वातावरण तैयार करें सारे वर्ग अन्याय अत्याचार मुक्त वातावरण तैयार करें तो मैं व्यंति करनी चाहूंगा कि जो एक घटनाक्रम होया ये भी नहीं है बल्कि ये घटनाक्रम तो भाग ਬੀਸ਼ਟਾਂ ਨੂੰ ਇੱਕਜੁੱਟ ਹੋ ਕੇ ਇੱਕ ਸਮਝੀ ਰਣਨੀਤੀ ਬਣਾ ਕੇ ਐਸੀ ਨਫ਼ਰਤ ਵਾਲੀ ਵਿਵਸਥਾ ਨੂੰ ਸੱਤਾ ਤੋਂ ਉਖਾੜ ਸਕਣ ਲਈ ਭੈਣ ਕੁਮਾਰੀ ਮਾਇਆ ਭਤੀ ਜੀ ਦੀ ਲੀਡਰਸ਼ਿਪ ਅੱਗੇ ਵਧਣਾ ਚਾਹੀਦਾ ਧੰਨਵਾਦ ਜੈਪੀ ਜੈਪਾ